ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਡੱਬਾ ਬੰਦ ਵੇ ਪ੍ਰੋਟੀਨ ਕੀ ਚੀਜ਼ ਹੈ। ਜਦੋਂ ਅਸੀਂ ਆਪਣੇ ਘਰ ਵਿੱਚ ਗਾਂ ਜਾਂ ਮੱਝ ਦੇ ਦੁੱਧ ਤੋਂ ਪਨੀਰ ਕੱਢਦੇ ਹਾਂ ਤਾਂ ਪਿੱਛੇ ਜਿਹੜਾ ਪਾਣੀ ਬਚਦਾ ਹੈ ਉਸ ਦੇ ਵਿੱਚ ਸਿਰਫ ਵੇ ਪ੍ਰੋਟੀਨ ਹੀ ਹੁੰਦਾ ਹੈ, ਕਿਉਂਕਿ ਕੈਸੀਨ ਪ੍ਰੋਟੀਨ ਤਾਂ ਸਾਰਾ ਪਨੀਰ ਵਿੱਚ ਹੀ ਚਲਿਆ ਜਾਂਦਾ ਹੈ। ਪਰ ਉਸ ਬਚੇ ਹੋਏ ਪਾਣੀ ਵਿੱਚ ਵੇ ਪ੍ਰੋਟੀਨ ਦੀ ਮਾਤਰਾ ਬਹੁਤ ਥੋੜ੍ਹੀ ਹੁੰਦੀ ਹੈ ਅਤੇ ਉਸ ਪਾਣੀ ਨੂੰ ਵਰਤ ਕੇ ਅਸੀਂ ਆਪਣੇ ਪ੍ਰੋਟੀਨ ਦੀ ਕਮੀ ਪੂਰੀ ਨਹੀਂ ਕਰ ਸਕਦੇ। ਕਿਸੇ ਨੇ ਦਿਮਾਗ ਲਾਇਆ ਅਤੇ ਬਹੁਤ ਸਾਰੇ ਦੁੱਧ ਵਿੱਚੋਂ ਪਨੀਰ ਕੱਢੇ ਜਾਣ ਤੋਂ ਬਾਅਦ ਬਚੇ ਹੋਏ ਪਾਣੀ ਵਿੱਚੋਂ ਵੱਡੇ ਪੱਧਰ ਤੇ ਵੇ ਪ੍ਰੋਟੀਨ ਨੂੰ ਫਿਲਟਰ ਕਰਕੇ ਪਾਸੇ ਕੀਤੇ ਪਾਊਡਰ ਨੂੰ ਡੱਬਿਆਂ ਵਿੱਚ ਵੇਚਣਾ ਸ਼ੁਰੂ ਕਰ ਦਿੱਤਾ। ਇਹ ਉਹੀ ਡੱਬਾ ਬੰਦ ਪ੍ਰੋਟੀਨ ਹਨ ਜਿਨ੍ਹਾਂ ਬਾਰੇ ਜਿੰਮ ਜਾਣ ਵਾਲੇ ਲੋਕ ਅਕਸਰ ਜ਼ਿਕਰ ਕਰਦੇ ਰਹਿੰਦੇ ਹਨ। ਸੋ ਵੇ ਪ੍ਰੋਟੀਨ ਕੋਈ ਖਤਰਨਾਕ ਕੈਮੀਕਲ ਨਹੀਂ, ਬਲਕਿ ਕੁਦਰਤੀ ਖਾਣੇ ਵਿੱਚੋਂ ਮਿਲਣ ਵਾਲੀ ਹੀ ਇੱਕ ਚੀਜ਼ ਹੈ, ਜਿਸ ਨੂੰ ਬਸ ਛਾਣਿਆ ਫੈਕਟਰੀਆਂ ਵਿੱਚ ਜਾਂਦਾ ਹੈ। ਬਾਕੀ ਜੇ ਫੈਕਟਰੀ ਵਿੱਚ ਬਣੀ ਕੋਈ ਚੀਜ਼ ਮਾੜੀ ਹੁੰਦੀ ਹੈ ਤਾਂ ਇਸ ਹਿਸਾਬ ਨਾਲ ਤਾਂ ਸਾਨੂੰ ਖੰਡ, ਨਮਕ, ਬਿਸਕੁਟ, ਭੁਜੀਆ ਆਦਿ ਨੂੰ ਹੱਥ ਵੀ ਨਹੀਂ ਲਾਉਣਾ ਚਾਹੀਦਾ। ਤਾਂ ਦੋਸਤੋ, ਡੱਬਾ ਬੰਦ ਵੇ ਪ੍ਰੋਟੀਨ ਕੋਈ ਬਹੁਤ ਵੱਡੀ ਸ਼ਕਤੀ ਨਹੀਂ, ਬਸ ਸਾਡੀਆਂ ਹੀ ਚੀਜ਼ਾਂ ਵਿੱਚੋਂ ਬਚੀਆਂ ਹੋਈਆਂ ਚੀਜ਼ਾਂ ਨੂੰ ਫੈਕਟਰੀਆਂ ਵਿੱਚ ਬਣਾ ਕੇ ਵੱਡੀ ਮਾਤਰਾ ਵਿੱਚ ਫਿਲਟਰ ਕਰਕੇ ਡੱਬਿਆਂ ਵਿੱਚ ਪੈਕ ਕੀਤਾ ਇੱਕ ਖਾਣ ਪੀਣ ਦਾ ਹੀ ਸਾਧਨ ਹੈ। ਤਾਂ ਦੋਸਤੋ, ਵੇ ਪ੍ਰੋਟੀਨ ਇਸ ਹਿਸਾਬ ਨਾਲ ਖਾਣਾ ਗਲਤ ਨਹੀਂ, ਪਰ ਸੋਚ ਕੇ ਸਮਝ ਕੇ ਮਾਤਰਾ ਕਿੰਨੀ ਲੈਣੀ ਹੈ, ਕਿੰਨੀ ਨਹੀਂ ਲੈਣੀ, ਉਹ ਬਹੁਤ ਜ਼ਰੂਰੀ ਹੈ। ਤਾਂ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ, ਅੱਗੇ ਆਪਾਂ ਸਟੈਪ ਬਾਏ ਸਟੈਪ ਇਹਨਾਂ ਦੇ ਫਾਇਦੇ ਨੁਕਸਾਨ ਦੀ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਜੀ।